ਕਈ ਤਰੀਕ ਨੂੰ ਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਖਾਣੇ ਦੇ ਏਰੀਆ ਚ ਜਿਹੜਾ ਪਿੰਡ ਹੈਗਾ ਤੇ ਕੋਈ ਉਹ ਉੱਥੇ ਇੱਕ ਹਸਬੰਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚ ਲਾ ਰਿਹਾ ਸੀ ਉਹਨੂੰ ਤਲਵਾਰਾ ਨਾਲ ਤੇ ਜਿਹੜੀ ਨਲਕੇ ਦੀ ਹੱਥੀਂ ਉਹਨੇ ਇਸ ਤਰ੍ਹਾਂ ਦੇ ਹਤਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਕਿਊਜ਼ ਨੇ ਉਹ ਥੱਲੇ ਸੁੱਟ ਲਿਆ ਤੇ ਬਾਕੀ ਸਾਰੇ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆਰ ਹੀਨਾ ਹੀਨਾ ਮੈਡਮ ਐਸਐਚਓ ਸਰਗਰ ਇੰਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਹੋ ਰਹੇ ਚਾਰਜ ਸੀਆਈਏ 2 ਇਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ SPD SP City SPD ਦਾ ਵੀ ਨਾਲ ਕੋ ਚਾਰਜ ਹੈ ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ FIR ਲੌਂਚ ਕੀਤਾ FIR ਨੰਬਰ 196 ਅੰਡਰ ਸੈਕਸ਼ਨ 103 3 ਸਬਪਲਸ 5 ਔਰ 612 ਵਿਚ ਇਜ਼ 302 ਚੰਤੀਆ ਰਿਕਸ ਔਰ BB IPC ਦੇ ਕੋਲ ਸੰਗਠਣੇ ਚ ਦਰਜ ਕੀਤਾ ਗਿਆ ਤੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਅਕਾਸ਼ਦੀਪ ਇਹਨਾਂ ਦਾ 4 ਸਾਲ ਪਹਿਲਾਂ ਨਦੀ ਲਵ ਮੈਰਿਜ ਹੋਈ ਸੀ ਔਰ ਇੰਟਰ ਕਾਸਟ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ ਚਾਰ ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸੱਕਾ ਭਰਾ ਸੀ ਉਹਦੇ ਬਿਆਨਤ ਤੇ ਫਿਰ ਸਾਨੂੰ ਅਕਿਊਜ਼ ਆਈਡੈਂਟੀਫਾਈ ਸੀਗੇ ਸੋ ਚਾਰ ਚਾਰ ਆਈਡੈਂਟੀਫਾਈ ਸੀਗੇ ਇੱਕ ਅਨੌਨ ਸੀਗੇ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰਾ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਾਂਸਪੀਰੇਸੀ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਆਰਾਊਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੀ ਪਿੰਡ ਦੇ ਰਹਿਣ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਮੰਡੀ ਦਾ ਹੈ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚ ਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਕਰੋਲੀ ਕ੍ਰੁਡ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅਜਨ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਥੀ ਇੱਕ ਗੰਡਾਸੀ ਇੱਕ ਰੌਡ ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਐ ਜਿਹੜੇ ਕੁਝ ਕੋਈ ਹੋਣੇ ਯੂਜ਼ ਹੋਏ ਸੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ ਮੁੰਡੇ ਦਾ ਉਹਦੀ ਉਮਰ ਹੈ 19 ਸਾਲ ਗੁਰਪ੍ਰੀਤ ਦਕ ਤੇ ਬਾਕੀ ਦੋ ਦੇ ਦੋਸਤ ਹੈ ਉਹਨਾਂ ਦੀ ਉਮਰ ਵੀ 19 ਸਾਲ ਹੈ ਇੱਕ 21 ਸਾਲ ਦਾ ਹੈ ਔਰ ਇੱਕ 24 ਸਾਲ ਦਾ ਅਰਿਨਾ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਬਸ ਵਜਰਨਜੀ ਸਹੀ ਹੈ ਕਿ ਨਦੀ ਕਿਉਂਕਿ ਲੰਬ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੰਨੀ ਲਾਈਕ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਿਹਦੇ ਤੇ ਜਿਹੜਾ ਡਿਜ਼ੀਜ਼ਡ ਉਹਦੀ ਡੈਥ ਹੋਈ ਐ ਮਹਿਮ ਚਾਰ ਵਿਅਕਤੀ ਜਿਹਦੇ ਮੌਕੇ ਤੇ ਸੀ ਉਹ ਕੌਣ ਨੇ ਜਿਹੜਾ ਪੰਜਵਾਂ ਉਹਦਾ ਕੀ ਰੋਲ ਸੀ ਜਿਹੜਾ ਪੰਜਵਾਂ ਜੀ ਉਹ ਸ਼ਮੀਰ ਖਾਨ ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸ ਰਿਆ ਸੀਗਾ ਕਿ ਜੋ ਜੋ ਉਹਨਾਂ ਦੀ ਮੂਵਮੈਂਟ ਹੈ ਪਰ ਜਿਹੜੇ ਮੌਕੇ ਤੇ ਚਾਰ ਸੀ ਇਟ ਇਨਕਲੂਡਸ ਜਿਹੜੀ ਲੜਕੀ ਦਾ ਹਸਬੰਦ ਹੈ ਉਹਦਾ ਸੱਕਾ ਭਰਾ ਉਹ ਮੌਕੇ ਤੇ ਹੀ ਸੀ ਤੇ ਵਨ ਆਫ ਹਿਸ ਫਰੈਂਡਸ ਵਾਸ ਪਾਰਟ ਆਫ ਦਾ ਕਨਸਪੀਰੇਸੀ ਉਹਨੂੰ ਅਸੀਂ ਇੱਕ ਸਵੇ ਵਿੱਚ ਹੁੱਕ ਕੀਤਾ ਇਹ ਚਾਰੇ ਜਿਹੜੇ ਉੱਪਰ ਹੈਗੇ ਰਾਜਵੀਰ ਪਰਮੇਂਦਰ ਤੇ ਗੁਰਵਿੰਦਰ ਕਲਵਿੰਦਰ ਇਹ ਮੌਕੇ ਤੇ ਸੀ ਹਾਂ ਜੀ ਮੌਕੇ ਤੇ ਸੀ ਇਹਨਾਂ ਦਾ ਵੀ ਪਹਿਲਾਂ ਵੀ ਲੈਣ ਦੇਣ ਦਾ ਕੋਈ ਸੀਗਾ ਮਸਲਾ ਵੀ ਪੈਸਿਆਂ ਦੀ ਗੱਲ ਆ ਰਹੀ ਸੀਗੀ ਉਸतीश ਜੀ ਪਤਾ ਤਾਂ ਲੱਗਿਆ ਮਗਰ ਮੇਨ ਸਟਾਰਟਿੰਗ ਬਜਾ ਰੰਜਿਸ਼ ਨਾਦੀ ਜਿਹੜੀ ਲੰਬ ਮੈਰੇਜ ਹੋਈ ਹੈ ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ ਬਟ ਕਿਉਂਕਿ ਕੁਝ ਕੁਝ ਪੈਸਿਆਂ ਦਾ ਵੀ ਵਿੱਚ ਰੋਲਾ ਪਿਆ ਤੇ ਇਸ ਕਰਕੇ ਗਲਬਾਤ ਇਸ ਹੱਦ ਤੱਕ ਵੱਧ ਗਈ ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨ ਇਹਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟੈਕ ਕੀਤਾ ਕਸ਼ਮੀਰ ਖਾਨ ਪਿੱਛੇ ਸੀ ਜੀ ਜਦੋਂ ਘਰੇ ਚੱਲਿਆ ਉਦੋਂ ਤੇ ਹੀ ਸਾਰਾ ਸੀ ਜੀ ਥੋੜਾ ਸਾਡੀ ਆਪਰੇਸ਼ਨਲ ਚੀਜ਼ ਹੈ ਬਟ ਮੈਂ ਦੱਸਾਂਗੀ ਕਿ ਇਹ ਉੱਥੇ ਮੌਕੇ ਤੇ ਨਹੀਂ ਸੀ ਬਟ ਹੀ ਵਾਸ ਪਾਰਟ ਆਫ ਦਾ ਕਨਸਪੀਰੇਸੀ ਮੰਮੀ ਇਹ ਲੋਕ ਕਰ ਜਾ ਨਹੀਂ ਸੀ ਕਿ ਰਸਤੇ ਤੇ ਨੂੰ ਨੂੰ ਮਿਲੀ ਸੀ ਕਿ ਰਸਤੇ ਜਾ ਰਹੇ ਸੀ ਜੀ ਉਹ ਵੀ ਮੁੰਡੇ ਦੇ ਮਾਸੀ ਆ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸੀਗੇ ਉਦੋਂ ਇਹਨਾਂ ਨੇ ਰਸਤੇ 'ਚ ਇਹਨਾਂ ਨੂੰ ਅਟੈਕ ਕੀਤਾ ਇਹ ਉਹਨਾਂ ਨੂੰ ਨੂੰ ਮਿਲ ਗਈ ਸੀ ਕਿ ਇਹਨਾਂ ਦੇ ਘਰ ਜਾ ਰਹੇ ਸੀ ਰਸਤੇ 'ਚੋਂ ਦੇਖ ਕੇ ਦੇਖੋ ਜੀ ਬਿਲਕੁਲ ਹੀ ਸਕੇ ਰਿਸ਼ਤੇਦਾਰ ਆ ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਦਾ ਸਿਗਨਿੰਗ ਇਸ ਕਰਕੇ ਔਰ ਇੱਕ ਬੰਦਾ ਜੇ ਕਾਂਸਪੀਰੇਸੀ ਇਨਵੋਲਡ ਹੈ ਤਾਂ ਇਹ ਦੱਸ ਸਕਦੇ ਹੋ ਫਾਇਰਮ ਤਾਂ ਨਹੀਂ ਸੀ ਨਾ ਫਾਇਰਮ ਤਾਂ ਨਹੀਂ ਸੀ ਜੀ ਬਟ ਅਦਰਵਾਈਜ਼ ਸ਼ਾਰਪ ਐਜਡ ਵੈਪਨ ਤਾਂ ਸੀਗੇ ਹਲੇ ਕੁਛ ਕਿਰਪਾਨ ਵਗੈਰਾ ਸੀ ਹਲੇ ਰਿਕਵਰ ਕਰ ਲਈਏ ਬਟ ਅਦਰਵਾਈਜ਼ ਗੰਦਾਸਾ ਵਗੈਰਾ ਤਾਂ ਰਿਕਵਰ ਹੋ ਹੀ ਗਿਆ ਜਿਹਨਾਂ ਨਾਲ ਟਾਈਮ ਤੋਂ ਕਾਸਟ ਮੈਨਸ ਸੀ ਲਾਭ ਸੀ ਕੁਝ ਸੌਂਗ ਨਹੀਂ ਜੀ ਉਹਨਾਂ ਦੇ ਵਿਆਹ ਨੂੰ 4 ਸਾਲ ਹੋ ਗਏ ਸੀ ਉਹਨਾਂ ਕੋਲ ਤਾਂ ਬੱਚੇ ਵੀ ਹੈ ਦੋ ਬੱਚੇ ਵੀ ਹੈ